ਖਬਰ ਨਕੋਦਰ ਤੋਂ। ਅੱਜ ਮਿਤੀ 23 ਦਸੰਬਰ 2024 ਦਿਨ ਸੋਮਵਾਰ ਨੂੰ ਨਕੋਦਰ ਤੋਂ ਮਹਿਤਪੁਰ ਰੋਡ ਉੱਤੇ ਇੱਕ ਐਸੇ ਮਾਤਾ ਰਾਣੀ ਦੇ ਭਗਤ ਵੇਖਣ ਨੂੰ ਮਿਲੇ, ਜੋ ਪੈਦਲ ਅਤੇ ਡੰਡੌਤ ਯਾਤਰਾ ਕਰ ਰਹੇ ਸਨ। ਤੁਹਾਨੂੰ ਦੱਸ ਦਈਏ ਕਿ ਇਹ ਡੰਡੌਤ ਯਾਤਰਾ ਬੇਹੱਦ ਔਖੀ ਅਤੇ ਸਰੀਰ ਨੂੰ ਕਸ਼ਟਾਂ ਦੇਣ ਵਾਲੀ ਹੁੰਦੀ ਹੈ। ਇਹਨਾਂ ਭਗਤਾਂ ਵਿੱਚੋਂ ਇੱਕ ਵੀਰ, ਜਿਸ ਦਾ ਨਾਂ ਮੰਗਾ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਸ਼ਹਿਰ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਸਨ, ਜਿਨ੍ਹਾਂ ਸਾਡੇ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਅਸੀਂ ਤਿੰਨ ਭਰਾ ਹਾਂ। ਮੇਰੇ ਤੋਂ ਵੱਡਿਆਂ ਦੋਵਾਂ ਭਰਾਵਾਂ ਦੇ ਵਿਆਹ ਹੋਇਆਂ ਨੂੰ ਕਾਫੀ ਸਾਲ ਹੋ ਗਏ ਸਨ, ਪਰ ਉਹਨਾਂ ਦੇ ਪੰਜ ਪੰਜ ਗੁੱਡੀਆਂ ਹੀ ਸਨ ਅਤੇ ਮੇਰੇ ਵਿਆਹ ਤੋਂ ਬਾਅਦ ਪਹਿਲਾ ਬੱਚਾ ਇੱਕ ਬੇਟੀ ਹੀ ਹੋਈ ਅਤੇ ਸਾਨੂੰ ਇਹ ਡਰ ਭੈ ਸੀ ਕਿ ਸ਼ਾਇਦ ਸਾਡੇ ਪਰਿਵਾਰ ਵਿੱਚ ਮਾਲਕ ਨੇ ਪੁੱਤਰ ਦੀ ਦਾਤ ਨਹੀਂ ਲਿਖੀ। ਅਤੇ ਉਹਨਾਂ ਆਖਿਆ ਕਿ ਜਦ ਅਸੀਂ ਮਾਤਾ ਚਿੰਤਾਪੁਰਨੀ ਦੇ ਦਰਬਾਰ ਤੇ ਇਹ ਪੁੱਤਰ ਪ੍ਰਾਪਤੀ ਵਾਸਤੇ ਡੰਡੌਤ ਯਾਤਰਾ ਸੁੱਖੀ ਤੇ ਹੁਣ ਤੋਂ 4 ਮਹੀਨਿਆਂ ਪਹਿਲਾਂ ਸਾਡੇ ਘਰ ਮਾਤਾ ਰਾਣੀ ਨੇ ਇੱਕ ਸੋਹਣੀ ਅਤੇ ਅਨਮੋਲ ਪੁੱਤਰ ਦੀ ਦਾਤ ਬਖਸ਼ੀ। ਸੋ ਇਸ ਕਰਕੇ ਇਹ ਸੁਖਣਾ ਉਤਾਰਨ ਵਾਸਤੇ ਮੈਂ ਅਤੇ ਮੇਰਾ ਜਿਗਰੀ ਯਾਰ ਵਿੱਕੀ ਅਤੇ ਜਗਰਾਉਂ ਸ਼ਹਿਰ ਤੋਂ ਕੁਝ ਹੋਰ ਵੀਰ ਨਾਲ ਪੈਦਲ ਚੱਲ ਰਹੇ ਹਨ ਇਸ ਡੰਡੌਤ ਯਾਤਰਾ ਵਿੱਚ। ਸੋ ਵੇਖੋ ਸਾਡੇ ਪੱਤਰਕਾਰ ਰਾਜੇਸ਼ ਅਹੀਰ ਦੀ ਖਾਸ ਰਿਪੋਰਟ।
KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਵਿਖਾ ਰਹੇ ਹਾਂ ਤੁਹਾਨੂੰ ਸ਼ਹਿਰ ਨਕੋਦਰ ਦੀਆਂ ਔਰ ਮਹਿਤਪੁਰ ਰੋਡ ਦੀਆਂ ਤਸਵੀਰਾਂ ਨੇ ਔਰ ਸਾਡੇ ਦਰਮਿਆਨ ਕੁਝ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਇਹਨਾਂ ਨੂੰ ਅਸੀਂ ਵੇਖਿਆ ਕਿ ਇਹ ਵੀਰ ਡੰਡੌਤ ਕਰਦੇ ਆਏ ਨੇ ਔਰ ਜਿਵੇਂ ਕਿ ਸਾਰੇ ਵੀਰਾਂ ਨੂੰ ਪਤਾ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਔਰ ਪੋਹ ਦਾ ਮਹੀਨਾ ਹੈ ਔਰ ਬੜਾ ਹੀ ਜ਼ਾਲਮ ਮਹੀਨਾ ਹੈਗਾ, ਠੰਡ ਬਹੁਤ ਜ਼ਿਆਦਾ ਹੈ ਔਰ ਇਹ ਵੀਰ ਵੀ ਡੰਡੌਤ ਕਰਦੇ ਆਏ ਨੇ। ਇਹਨਾਂ ਨੂੰ ਪੁੱਛ ਲੈਂਦੇ ਆ ਕਿ ਕੀ ਵਜ੍ਹਾ ਹੈ, ਕਿਸ ਵਜ੍ਹਾ ਦੇ ਨਾਲ ਇਹ ਡੰਡੌਤ ਕਰਦੇ ਆਏ ਨੇ। ਹਾਂਜੀ ਵੀਰ, ਜੈ ਮਾਤਾ ਦੀ।
ਜੈ ਮਾਤਾ ਦੀ ਬਾਈ ਜੀ, ਸਤਿ ਸ਼੍ਰੀ ਅਕਾਲ।
ਕੀ ਵਜ੍ਹਾ ਹੈਗੀ ਹੈ, ਤੁਸੀਂ ਠੰਡ ਵੀ ਬਹੁਤ ਹੈ ਔਰ ਕਿਹੜੀ ਐਸੀ ਵੱਡੀ ਸੁਖਨਾ ਸੁੱਖੀ ਜਿਹੜੀ ਤੁਸੀਂ ਮਾਤਾ ਰਾਣੀ ਦੇ ਦਰਬਾਰ ਤੇ ਜਾ ਰਹੇ ਹੋ, ਸਾਨੂੰ ਪਤਾ ਲੱਗਾ, ਔਰ ਕਿਹੜੀ ਮਹਾਮਾਈ ਦੇ ਦਰਬਾਰ ਤੇ ਜਾ ਰਹੇ ਹੋ, ਵੀਰਾਂ ਨੂੰ ਇਹ ਵੀ ਦੱਸੋ ਤੇ ਸਭ ਤੋਂ ਪਹਿਲੇ ਆਪਣਾ ਨਾਂ ਦੱਸੋ।
ਮੇਰਾ ਨਾਮ ਮੰਗਾ ਸਿੰਘ ਹੈ ਜੀ। ਅਸੀਂ ਜਗਰਾਉਂ ਤੋਂ 5 ਨੰਬਰ ਚੁੰਗੀ ਏਰੀਏ ਚੋਂ ਆਏ ਹਾਂ ਤੇ ਸਭ ਕੁਝ ਦਿੱਤਾ ਮਹਾਮਾਈ ਦਾ, ਬਹੁਤ ਕੁਛ ਹੈ ਜੀ। ਸਾਡੇ ਤਿੰਨਾਂ ਭਾਈਆਂ ਦੇ ਲੜਕਾ ਹੈ ਨਹੀਂ ਸੀ, ਠੀਕ ਹੈ ਜੀ। ਮਹਾਮਾਈ ਨੂੰ ਫਰਿਆਦ ਕੀਤੀ, ਮਹਾਮਾਈ ਤੋਂ ਸੁੱਖ ਸੁੱਖੀ ਵੀ ਮਹਾਮਾਈ ਜਗਰਾਉਂ ਤੋਂ 160 ਕਿਲੋਮੀਟਰ ਬਾਅਦ ਚਲੋ ਜੋ ਵੀ ਹੈ ਵੀ ਤੇਰੇ ਡੰਡੌਤ ਕਰਦੇ ਆਵਾਂਗੇ, ਠੀਕ ਹੈ ਜੀ, ਵੀ ਮੇਰੇ ਪੁੱਤਰ ਦੀ ਦਾਤ ਦੇ ਦਿਓ। ਸਾਡੇ ਘਰ ਦੇ ਵਿੱਚ 10 ਕੁੜੀਆਂ ਤੋਂ ਬਾਅਦ ਮੇਰੇ ਇਕੱਲੇ ਦੇ ਮਹਾਮਾਈ ਨੇ ਪੁੱਤਰ ਦੀ ਦਾਤ ਦਿੱਤੀ ਆ। ਬਹੁਤ ਬਹੁਤ ਧੰਨਵਾਦ ਮਹਾਮਾਈ ਦਾ ਜੀ।
ਵੀਰ, ਜਿਵੇਂ ਕਿ ਤੁਸੀਂ ਦੱਸਿਆ ਕਿ 10 ਗੁੱਡੀਆਂ ਤੋਂ ਬਾਅਦ ਪੂਰੇ ਪਰਿਵਾਰ ਦੇ ਵਿੱਚ ਇਹ ਜਿਹੜੀ ਪੁੱਤਰ ਦੀ ਦਾਤ ਮਹਾਮਾਈ ਨੇ ਬਖਸ਼ੀ, ਤੇ ਕਿੰਨੇ ਭਰਾ ਤੁਸੀਂ, ਪਰਿਵਾਰਕ ਮੈਂਬਰ ਕਿੰਨੇ ਹੋ ਘਰ ਦੇ ਵਿੱਚ?
ਅਸੀਂ ਵੀਰੇ ਤਿੰਨ ਭਰਾ ਵਾਂ ਜੀ, ਮੰਮੀ ਡੈਡੀ ਆ, ਤਿੰਨਾਂ ਭਾਈਆਂ ਦੇ, ਦੋਨਾਂ ਭਾਈਆਂ ਦੇ ਪਹਿਲਾਂ ਗੁੱਡੀਆਂ ਸੀ ਜੀ, ਠੀਕ ਹੈ। ਮੇਰੇ ਇੱਕ ਗੁੱਡੀ ਇੱਕ ਬੇਟਾ ਵਾ ਜੀ।
ਸੋ ਇਹ ਜਿਹੜੀ ਇੰਪ੍ਰੈਸ਼ਨ ਤੁਹਾਨੂੰ ਮਿਲੀ ਹੈ, ਇਹ ਤੁਹਾਨੂੰ ਮਤਲਬ ਕਿ ਕਿੰਨੇ ਕੁ ਸਮੇਂ ਤੋਂ ਤੁਸੀਂ ਮਹਾਮਾਈ ਦੇ ਦਰਬਾਰ ਨਾਲ ਜੁੜੇ ਹੋ, ਜਿਹੜੀ ਏਡੀ ਵੱਡੀ ਡੰਡੌਤ ਯਾਤਰਾ ਤੁਸੀਂ ਸ਼ੁਰੂ ਕੀਤੀ ਔਰ ਬੇਹੱਦ ਭਾਵੁਕ ਕਰ ਦੇਣ ਵਾਲੀ ਹੈ। ਅਸੀਂ ਵੀ ਜਦੋਂ ਤਸਵੀਰਾਂ ਵੇਖੀਆਂ ਤੇ ਅਸੀਂ ਆਪਣੀ ਜਿਹੜੀ ਮਾਈਕ ਕਿੱਟ ਲੈ ਕੇ ਤੁਹਾਡੇ ਤੱਕ ਪਹੁੰਚ ਕੀਤੀ, ਕਿਉਂਕਿ ਇਹ ਸਟੋਰੀ ਜਿਹੜੀ ਲਾਜ਼ਮੀ ਸੀ ਦਰਸ਼ਕਾਂ ਨੂੰ ਦਿਖਾਣੀ। ਤੇ ਕੀ ਮਤਲਬ ਕਿ ਦਿਲ ਦੇ ਵਿੱਚ ਸੀ, ਕਿੰਨੀ ਕੁ ਭਾਵਨਾ ਸੀ ਮਹਾਮਾਈ ਨਾਲ ਜੁੜੀ ਹੋਈ, ਕਿ ਕਿੰਨੀ ਕੁ ਉਮੀਦ ਸੀਗੀ ਕਿ ਤੁਹਾਡੇ ਘਰ ਜਿਹੜੀ ਪੁੱਤਰ ਦੀ ਦਾਤ ਮਹਾਮਾਈ ਵੱਲੋਂ ਜ਼ਰੂਰ ਬਖਸ਼ੀ ਜਾਵੇਗੀ?
ਮਹਾਮਾਈ ਤੇ ਯਕੀਨ ਸੀ ਜੀ, ਤਿੰਨ ਪੀੜ੍ਹੀਆਂ ਤੋਂ ਅਸੀਂ ਮਹਾਮਾਈ ਦੇ ਨਾਲ ਜੁੜੇ ਹੋਏ ਹਾਂ। ਯਕੀਨ ਵਿਸ਼ਵਾਸ ਆ ਤਾਂ ਸਭ ਕੁਛ ਆ। 12 ਸਾਲਾਂ ਬਾਅਦ ਤਾਂ ਰੱਬ ਨੇ ਰੂੜੀ ਦੀ ਵੀ ਸੁਣ ਲਈ ਸੀ, ਅਸੀਂ ਤਾਂ ਫੇਰ ਵੀ ਇਨਸਾਨ ਆ। ਜੈ ਮਾਤਾ ਦੀ।
ਵੀਰ, ਜੇ ਗੱਲ ਕਰੀਏ ਜਿਹੜੀ ਯਾਤਰਾ ਤੁਸੀਂ ਕਦੋਂ ਸ਼ੁਰੂ ਕੀਤੀ, ਕਿੰਨੇ ਦਿਨ ਪਹਿਲਾਂ ਇਹ ਜਿਹੜੀ ਡੰਡੌਤ ਯਾਤਰਾ ਤੁਸੀਂ ਸ਼ੁਰੂ ਕੀਤੀ, ਇਹ ਜਿਹੜੀ ਆਪਣੇ ਘਰ ਦੇ ਵਿੱਚੋਂ ਹੀ ਸ਼ੁਰੂ ਕੀਤੀ ਸੀ?
ਹਾਂਜੀ, ਆਪਣੇ ਘਰ ਦੇ ਵਿੱਚੋਂ ਕੀਤੀ ਹੈ ਜੀ ਤੇ 15 ਤਰੀਕ ਨੂੰ ਸ਼ੁਰੂ ਕੀਤੀ ਹੈ ਸਵੇਰੇ 6 ਵਜੇ।
ਠੀਕ ਹੈ। ਔਰ ਜਿਹੜਾ ਸਮਾਂ ਤੁਸੀਂ ਡੰਡੌਤ ਯਾਤਰਾ ਜਿਹੜੀ ਕੋਈ ਕਰਨੀ ਸੌਖੀ ਨਹੀਂ ਹੈਗੀ, ਕੋਈ ਮਹਾਮਾਈ ਦੇ ਤੁਹਾਡੇ ਵਰਗੇ ਜਿਹੜੇ ਭਗਤ ਨੇ, ਜਿਹੜੇ ਦਿਲ ਤੋਂ ਮਹਾਮਾਈ ਨੂੰ ਮੰਨਦੇ ਨੇ, ਉਹੀ ਕਰ ਸਕਦੇ ਨੇ। ਤੇ ਜਦੋਂ ਤੁਸੀਂ ਆ ਰਹੇ ਸੀਗੇ, ਤੁਸੀਂ ਦੱਸਿਆ ਕਿ ਜਗਰਾਵਾਂ ਤੋਂ ਤੁਸੀਂ ਆਏ ਹੋ, ਤੇ ਰਸਤੇ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ?
ਦਿੱਕਤ ਪਰੇਸ਼ਾਨੀ ਹੈ ਜੀ, ਬਸ ਮਹਾਮਾਈ ਦਾ ਨਾਮ ਲੈ ਕੇ ਤੁਰ ਪਈਦਾ, ਫਿਰ ਕੋਈ ਦਿੱਕਤ ਕੋਈ ਪਰੇਸ਼ਾਨੀ ਕੁਛ ਨਹੀਂ ਹੁੰਦਾ ਜੀ ਮਹਾਮਾਈ।
ਸੋ ਸੂਬਾ ਪੰਜਾਬ ਦੇ ਵਿੱਚ ਦਰਸ਼ਕ ਤੁਹਾਨੂੰ ਵੇਖ ਰਹੇ ਨੇ, ਦੇਸ਼ਾਂ ਵਿਦੇਸ਼ਾਂ 'ਚ ਵੀ ਤੁਹਾਨੂੰ ਦਰਸ਼ਕਾਂ ਤੱਕ ਤੁਹਾਡੀ ਇਹ ਵੀਡੀਓ ਜਾਣੀ ਹੈ। ਕੀ ਸੁਨੇਹਾ, ਕੀ ਮੈਸੇਜ ਹੈ ਮਹਾਮਾਈ ਨਾਲ ਰਿਲੇਟਡ, ਮਹਾਮਾਈ ਦੇ ਨਾਲ ਜੁੜਿਆ ਹੋਇਆ?
ਮਹਾਮਾਈ, ਪਰਮਾਤਮਾ, ਵਾਹਿਗੁਰੂ, ਅੱਲਾ ਜੋ ਵੀ ਹੈ ਜੀ, ਸਭ ਤੇ ਯਕੀਨ ਰੱਖੋ, ਯਕੀਨ ਦੇ ਸਦਕੇ ਸਭ ਕੁਛ ਆ। ਜੈ ਮਾਤਾ ਦੀ।
ਵੀਰ, ਸਾਡੇ ਨਾਲ ਇਹਨਾਂ ਦੇ ਨਾਲ ਇੱਕ ਹੋਰ ਵੀਰ ਮੌਜੂਦ ਨੇ, ਇਹ ਵੀ ਇਹਨਾਂ ਦੇ ਨਾਲ ਹੀ ਡੰਡੌਤ ਕਰ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ, ਸਤਿ ਸ਼੍ਰੀ ਅਕਾਲ।
ਜੈ ਮਾਤਾ ਦੀ ਭਾਈ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਵਿੱਕੀ ਹੈ ਜੀ, ਮੇਰਾ ਨਾਮ ਵਿੱਕੀ ਹੈ ਜੀ।
ਜੈ ਮਾਤਾ ਦੀ।
ਜੈ ਮਾਤਾ ਦੀ। ਇਹ ਮੇਰਾ ਬ੍ਰਦਰ ਵੀ ਹੈ ਜੀ, ਦੋਸਤ ਵੀ ਆ। ਅਸੀਂ ਨਾ ਜੀ ਇਹਦੇ ਨਾਲ ਲੜਕਾ ਨਹੀਂ ਹੁੰਦਾ ਜੀ ਬੇਟਾ, ਇਹਨਾਂ ਦੇ ਮਤਲਬ ਪੀੜ੍ਹੀ ਦੇ ਵਿੱਚ ਬੇਟਾ ਹੈ ਹੀ ਨਹੀਂ ਸੀਗੇ ਤਿੰਨਾਂ ਭਰਾਵਾਂ ਦੇ। ਤਾਂ ਮੈਂ ਆਪਣੇ ਦੋਸਤ ਨਾਲ ਮਾਤਾ ਦੇ ਜਾਂਦੇ ਹੁੰਦੇ ਸੀ ਤੇ ਅਸੀਂ ਉੱਥੇ ਇੱਕ ਫਰਿਆਦ ਕੀਤੀ, ਇਹਨੇ ਮਤਲਬ ਦਨੌਟ ਸੁੱਖ ਲਈ। ਮੈਂ ਇਹਨੂੰ ਹੌਸਲਾ ਦਿੱਤਾ ਵੀ ਭਰਾ ਮੈਂ ਤੇਰੇ ਨਾਲ ਆ, ਕੋਈ ਚੱਕਰ ਨਹੀਂ, ਠੀਕ ਆ, ਆਪਾਂ ਵਧੀਆ ਮਾਂ ਮਾਈ ਦੇ ਦਨੌਟ ਕਰਕੇ ਜਾਵਾਂਗੇ। ਤੇ ਅੱਜ ਵੀਰ ਦੇ ਨਾਲ ਆ ਮੈਂ, ਮੈਨੂੰ ਕੋਈ ਪਰੇਸ਼ਾਨੀ ਨਹੀਂ ਆਈ। ਜਗਰਾਉਂ ਤੋਂ ਲੈ ਕੇ ਸਾਡੀ ਇੰਨੀ ਹੈਲਪ ਲੋਕਾਂ ਨੇ ਕੀ, ਮਤਲਬ ਸਾਰੀ ਦੁਨੀਆ ਨੇ ਕੀਤੀ, ਸਾਨੂੰ ਰੋਟੀ ਤੱਕ ਵੀ, ਚਾਹ ਤੱਕ ਵੀ ਸਾਡੇ ਮਗਰ ਪਹੁੰਚਾਉਂਦੇ ਰਹੇ। ਮੈਂ ਧੰਨਵਾਦ ਕਰਦਾ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ।
ਵੀਰ, ਡੰਡੌਤ ਦੀ ਤੁਸੀਂ ਗੱਲ ਕੀਤੀ, ਜਦੋਂ ਤੁਸੀਂ ਦਰਬਾਰ ਤੇ ਮਹਾਮਾਈ ਦੇ ਚਿੰਤਾਪੁਰਨੀ ਚਿੰਤਾ ਹਰਨੀ ਮਾਤਾ ਰਾਣੀ ਦੇ ਦਰਬਾਰ ਤੇ ਗਏ ਤੇ ਤੁਸੀਂ ਇਕੱਠਿਆਂ ਨੇ ਇਹ ਜਿਹੜੀ ਡੰਡੌਤ ਯਾਤਰਾ ਸੁੱਖੀ?
ਹਾਂਜੀ ਭਾਜੀ।
ਸੋ ਜਿਹੜੀ ਇਹਨਾਂ ਦੀ ਸੁੱਖਣਾ ਪੂਰੀ ਹੋਈ ਹੈ, ਕਿੰਨਾ ਸਮਾਂ ਪਹਿਲਾਂ ਪੁੱਤਰ ਦੀ ਦਾਤ ਬਖਸ਼ੀ ਮਹਾਮਾਈ ਨੇ?
ਇਹ 4 ਮਹੀਨੇ ਦੀ ਗੱਲ ਹੈ ਭਾਜੀ।
4 ਮਹੀਨੇ ਪਹਿਲਾਂ ਇਹਨਾਂ ਦੇ ਘਰ ਜਿਹੜੀ ਪੁੱਤਰ ਦੀ ਦਾਤ ਮਤਲਬ ਬਖਸ਼ੀ ਗਈ ਹੈ। ਸੋ ਤੁਸੀਂ ਵੀ ਨਾਲ ਡੰਡੌਤ ਕਰ ਰਹੇ ਹੋ ਤੇ ਕਿਵੇਂ ਦਾ ਤੁਹਾਡਾ ਇਹ ਜਿਹੜਾ ਤਜਰਬਾ ਜਾਤੀ ਤੁਹਾਨੂੰ ਲੱਗਾ?
ਬਸ ਠੀਕ ਹੈ ਜੀ, ਮਹਾਮਾਈ ਦੀ ਕਿਰਪਾ ਨਾਲ ਸਾਨੂੰ ਕੋਈ ਤਕਲੀਫ ਨਹੀਂ ਹੈ। ਹਾਂ, ਪਿੱਛੇ ਹੋਈ ਸੀ ਤਕਲੀਫ ਸਾਨੂੰ, ਅਸੀਂ ਅਣਜਾਣ ਸੀਗੇ ਜੀ, ਸਾਨੂੰ ਇਹ ਚੀਜ਼ਾਂ ਦਾ ਪਤਾ ਨਹੀਂ ਸੀਗਾ। ਸਾਡੇ ਥੋੜ੍ਹੇ ਗੋਡਿਆਂ 'ਤੇ ਜ਼ਖਮ ਹੋ ਗਏ ਸੀਗੇ ਜੀ, ਤੇ ਹੁਣ ਚੱਲਦੇ ਸਾਨੂੰ ਕੋਈ ਪਰੇਸ਼ਾਨੀ ਨਹੀਂ। ਪਹਿਲਾਂ ਪਹਿਲਾਂ ਹੋਈ ਆ 2-3 ਦਿਨ ਸਾਨੂੰ ਬਹੁਤ ਪਰੇਸ਼ਾਨੀ ਆਈ ਜੀ, ਹੁਣ ਸਾਨੂੰ ਕੋਈ ਪਰੇਸ਼ਾਨੀ ਨਹੀਂ, ਮਹਾਮਾਈ ਦੀ ਕਿਰਪਾ ਜੀ, ਵਧੀਆ, ਜੈ ਮਾਤਾ ਦੀ।
ਸੋ ਜਿਹੜਾ ਤੁਹਾਡਾ ਖਾਣਾ ਪੀਣਾ ਆਪਾਂ ਕਹਿ ਸਕਦੇ ਹਾਂ, ਜਿਹੜਾ ਲੰਗਰ ਪਾਣੀ ਤੁਸੀਂ ਆਪ ਤਿਆਰ ਕਰਦੇ ਹੋ ਕਿ ਰਸਤੇ ਦੇ ਵਿੱਚ ਜਿਵੇਂ ਕੋਈ ਗੁਰਦੁਆਰਾ ਸਾਹਿਬ ਜਾਂ ਕੋਈ ਮੰਦਿਰ ਆਉਂਦਾ ਹੈ, ਉੱਥੋਂ ਤੁਸੀਂ ਭੋਜਨ ਕਰਦੇ ਹੋ?
ਨਹੀਂ ਭਾਜੀ, ਸਾਡੇ ਕੋਲ ਸਾਰਾ ਕੁਛ ਰੱਖਿਆ ਜੀ, ਗੈਸ ਚੁੱਲ੍ਹਾ ਸਾਰਾ ਕੁਛ ਜੀ ਕੋਲੇ ਆ ਸਾਡੀ, ਹਰੇਕ ਤਰ੍ਹਾਂ ਦੀ ਚੀਜ਼ ਆ, ਜਦੋਂ ਮਨ ਕਰਦਾ ਅਸੀਂ ਬਣਾ ਲੈਂਦੇ ਹਾਂ। ਕਈ ਤਾਂ ਵੈਸੇ ਮਹਾਮਾਈ ਦੀ ਇੰਨੀ ਦਇਆ ਵਾ, ਸਾਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ। ਮਤਲਬ ਹਰ ਤਰ੍ਹਾਂ ਦੇ ਘਰ ਸਾਨੂੰ ਆਪ ਬਾਂਹ ਫੜ ਕੇ ਕਹਿੰਦੇ ਨੇ, ਭਾਜੀ ਲੰਗਰ ਛਕ ਕੇ ਜਾਓ, ਚਾਹ ਲੰਗਰ ਸਾਰਾ ਕੁਛ ਸਾਨੂੰ ਮਿਲ ਰਿਹਾ। ਠੀਕ ਹੈ ਜੀ।
ਕਿਉਂਕਿ ਵੀਰ, ਜੇ ਗੱਲ ਕਰੀਏ ਮਹਾਮਾਈ ਮਾਤਾ ਰਾਣੀ ਦੇ ਭਗਤਾਂ ਦੀ, ਦੇਸ਼ਾਂ ਵਿਦੇਸ਼ਾਂ ਵਿੱਚ ਮਾਤਾ ਰਾਣੀ ਨੂੰ ਮੰਨਣ ਵਾਲੇ ਬਹੁਤ ਭਗਤ ਨੇ, ਪਰ ਜਿਵੇਂ ਦੀ ਤੁਹਾਡੀ ਯਾਤਰਾ ਹੈ, ਦੇਖੋ ਤੁਸੀਂ ਇਸ ਟਾਈਮ ਨਕੋਦਰ ਦੀ ਜੂਹ ਦੇ ਅੰਦਰ ਖੜੇ ਹੋ, ਨਕੋਦਰ ਤੁਸੀਂ ਥੋੜੇ ਸਮੇਂ ਦੇ ਵਿੱਚ ਹੀ ਐਂਟਰ ਕਰ ਲੈਣਾ। ਔਰ ਨਕੋਦਰ ਵਾਸੀਆਂ ਨੂੰ ਤੁਹਾਡਾ ਕੀ ਸੁਨੇਹਾ, ਕੋਈ ਤੁਹਾਡੀ ਮੰਗ ਹੋਵੇ?
ਸਾਡੀ ਭਾਜੀ ਕੋਈ ਮੰਗ ਨਹੀਂ, ਸਾਨੂੰ ਇਹ ਹੈ ਵੀ ਮਹਾਮਾਈ ਤੇ ਯਕੀਨ ਰੱਖੋ, ਆਪਣੇ ਜਿਹਨੂੰ ਤੁਸੀਂ ਮੰਨਦੇ ਹੋ ਤੇ ਯਕੀਨ ਰੱਖੋ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ, ਪਰ ਉਹ ਹੁੰਦੀਆਂ ਜ਼ਰੂਰ ਆ, ਪਰ ਥੋੜਾ ਟਾਈਮ ਲੱਗਦਾ।
ਜਿਵੇਂ ਕਿ ਵੀਰ ਹੋਣਾ ਨੇ ਦੱਸਿਆ ਕਿ ਸਾਡੀ ਤੀਜੀ ਚੌਥੀ ਪੀੜ੍ਹੀ ਹੈ ਜਿਹੜੀ ਇਸ ਲਾਈਨ ਦੇ ਨਾਲ, ਮਹਾਮਾਈ ਦੇ ਨਾਲ, ਦਰਬਾਰ ਦੇ ਨਾਲ ਜੁੜੀ ਹੈ ਔਰ ਹਮੇਸ਼ਾ ਤੋਂ ਹੀ ਸਾਡੀਆਂ ਜਿਹੜੀਆਂ ਆਸਾਂ ਮੁਰਾਦਾਂ ਮਹਾਮਾਈ ਨੇ ਪੂਰੀਆਂ ਕੀਤੀਆਂ। ਤੇ ਤੁਹਾਨੂੰ ਕੀ ਲੱਗਦਾ, ਕਿੰਨੀ ਕੁ ਆਸ ਸੀਗੀ ਕਿ ਮਹਾਮਾਈ ਨੇ ਸੁਣ ਲੈਣੀ ਤੁਹਾਡੀ ਫਰਿਆਦ?
ਮੈਨੂੰ ਤਾਂ ਮਹਾਮਾਈ ਤੇ ਪੂਰਾ ਭਰੋਸਾ ਸੀ। ਮੈਂ ਇਹਨੂੰ ਵੀ ਕਹਿੰਦਾ ਰਿਹਾ ਵੀ ਭਾਜੀ ਕੋਈ ਗੱਲ ਨਹੀਂ, ਆਪਣੀ ਮਹਾਮਾਈ ਨੇ ਸੁਣ ਲੈਣੀ ਆ। ਬਹੁਤ ਦਿਨ ਮੈਂ ਹੌਸਲੇ ਦਿੱਤੇ ਤੇ ਸਾਡੀ ਸੱਚੀ ਵੀ ਮਹਾਮਾਈ ਨੇ ਸੁਣ ਲਈ ਆ। ਸਾਨੂੰ ਬਹੁਤ ਜ਼ਿਆਦਾ ਕੁਛ ਦਿੱਤਾ ਮਹਾਮਾਈ ਨੇ।
ਸੋ ਆਖਰੀ ਸਵਾਲ ਤੁਹਾਡੇ ਨਾਲ ਇਹ ਹੈ ਕਿ ਇਸ ਤੋਂ ਪਹਿਲਾਂ ਵੀ ਕੋਈ ਇਸ ਤਰ੍ਹਾਂ ਦੀ ਡੰਡੋਤ ਯਾਤਰਾ ਤੁਹਾਡੇ ਵੱਲੋਂ ਕੀਤੀ ਗਈ ਜਾਂ ਇਹ ਪਹਿਲੀ ਦਫਾ ਆਏ ਹੋ ਤੁਸੀਂ?
ਨਹੀਂ ਭਾਜੀ, ਪਹਿਲਾਂ ਅਸੀਂ ਚਾਰ ਯਾਤਰਾ, ਚਾਰ ਗੇੜਾ ਅਸੀਂ ਪੈਦਲ ਗਏ ਹਾਂ। ਹਾਂਜੀ, ਆ ਵੀ ਵੀਰਾ ਨਾਲ ਸੀਗਾ, ਅੰਕਲ ਆ ਪਹਿਲੀ ਵਾਰ ਆਏ ਨੇ। ਇਹਨਾਂ ਨੇ ਸਾਡਾ ਬਹੁਤ ਹੌਸਲਾ ਦਿੱਤਾ, ਬਹੁਤ ਜ਼ਿਆਦਾ ਸਾਨੂੰ ਇਹਨਾਂ ਦਾ ਵੀ ਮਤਲਬ ਪਿਆਰ ਆ। ਜਿੱਥੇ ਕਿਤੇ ਸਾਨੂੰ ਕਹਿੰਦੇ ਨੇ ਅਸੀਂ ਨਾਲ ਲੈ ਕੇ ਆਏ, ਜਿੱਥੇ ਸਮਝਾਉਂਦੇ ਅਸੀਂ ਉੱਥੇ ਖੜ ਜਾਂਦੇ ਆ, ਸਾਨੂੰ ਕੋਈ ਪਰੇਸ਼ਾਨੀ ਨਹੀਂ। ਵਧੀਆ, ਜੈ ਮਾਤਾ ਦੀ ਆ।
ਸੋ ਆਖਿਰ ਦੇ ਵਿੱਚ ਕੀ ਮੈਸੇਜ, ਕੀ ਸੁਨੇਹਾ ਸੂਬਾ ਵਾਸੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਜਿਹੜੀਆਂ ਸੰਗਤਾਂ ਤੁਹਾਨੂੰ ਵੇਖ ਰਹੀਆਂ ਨੇ, ਕੀ ਸੁਨੇਹਾ ਤੁਹਾਡਾ?
ਸਾਡਾ ਸੁਨੇਹਾ ਇਹ ਹੈ ਵੀ ਭਾਜੀ ਮਹਾਮਾਈ ਤੇ ਯਕੀਨ ਰੱਖੋ, ਬਸ ਜੈ ਮਾਤਾ ਦੀ। ਤੇ ਇੱਕ ਭਾਜੀ ਹੋਰ ਫਰਿਆਦ ਆ, ਅਸੀਂ ਨਾ ਸਾਨੂੰ ਕੋਈ ਪੈਸਾ ਨਹੀਂ ਚਾਹੀਦਾ। ਅਗਲੀ ਵਾਰ ਅਸੀਂ ਯਾਤਰਾ ਕਰਾਂਗੇ, ਸਾਡੇ ਨਾਲ ਹੋਰ ਮਤਲਬ ਭਗਤ ਜੁੜਨ ਤੇ ਅਸੀਂ ਇਕੱਠੇ ਹੋ ਕੇ ਮਹਾਮਾਈ ਮੂਹਰੇ ਫਰਿਆਦ ਲੈ ਕੇ ਜਾਈਏ, ਉਹਨਾਂ ਦੀ ਮਨੋਕਾਮਨਾ ਪੂਰੀ ਹੋਏ ਤੇ ਸਾਡੀ ਵੀ।
ਸੋ ਵੀਰ ਹੋਣਾ ਦਾ ਸੁਨੇਹਾ, ਵੀਰ ਹੋਣਾ ਦਾ ਮੈਸੇਜ ਬਹੁਤ ਚੰਗਾ ਹੈਗਾ। ਇਹਨਾਂ ਦੀ ਕੋਈ ਪਰਸਨਲੀ ਕੋਈ ਮੰਗ ਕੋਈ ਕਿਸੇ ਤਰ੍ਹਾਂ ਦੀ ਨਹੀਂ ਹੈਗੀ। ਸੁਨੇਹਾ ਮੈਸੇਜ ਇਹੀ ਹੈ ਕਿ ਅਗਲੀ ਵਾਰ ਕੋਈ ਯਾਤਰਾ ਅਗਰ ਵੀਰ ਹੋਣਾ ਵੱਲੋਂ ਸ਼ਹਿਰ ਜਗਰਾਵਾਂ ਤੋਂ ਕੀਤੀ ਜਾਵੇ ਤੇ ਸੰਗਤਾਂ ਦਾ ਜਮਾਵੜਾ, ਸੰਗਤਾਂ ਦਾ ਸਹਿਯੋਗ ਔਰ ਸੰਗਤਾਂ ਜੇਕਰ ਨਾਲ ਚੱਲਣਗੀਆਂ ਤੇ ਬਹੁਤ ਹੀ ਚੰਗਾ ਲੱਗੇਗਾ। ਇਹਨਾਂ ਦੇ ਨਾਲ ਕੁਝ ਹੋਰ ਭਗਤ ਵੀਰ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ ਵੀਰ, ਜੈ ਮਾਤਾ ਦੀ।
ਕਿਸ ਤਰ੍ਹਾਂ ਦਾ ਲੱਗ ਰਿਹਾ? ਕਿਉਂਕਿ ਇਹ ਜਿਹੜੀ ਬੜੀ ਕੰਪਲਿਕੇਟਡ, ਬੜੀ ਔਖੀ ਯਾਤਰਾ, ਡੰਡੋਤ ਯਾਤਰਾ ਆਪਾਂ ਕਹਿ ਸਕਦੇ ਹਾਂ, ਤੇ ਤੁਸੀਂ ਵੀ ਨਾਲ ਚੱਲ ਰਹੇ ਹੋ, ਬੇਸ਼ੱਕ ਪੈਦਲ ਨਾਲ ਚੱਲ ਰਹੇ ਹੋ, ਵੀਰ ਹੋਣੇ ਡੰਡੋਤ ਕਰ ਰਹੇ ਨੇ, ਤੇ ਜਿਹੜਾ ਮਤਲਬ ਕਿ ਸਾਹਮਣਾ ਕਰਨਾ ਪੈ ਰਿਹਾ ਪਰੇਸ਼ਾਨੀਆਂ ਦਾ, ਉਹ ਤਾਂ ਸਾਰਿਆਂ ਨੂੰ ਬਰਾਬਰ ਹੀ ਕਰਨਾ ਪੈ ਰਿਹਾ। ਕੀ ਕਹੋਗੇ ਇਹਦੇ ਬਾਰੇ?
ਜੀ। ਸਤਿ ਸ੍ਰੀ ਅਕਾਲ, ਜੈ ਮਾਤਾ ਦੀ ਜੀ।
ਕੀ ਕਹਿਣਾ? ਦੇਖੋ ਬਜ਼ੁਰਗੋ, ਤੁਸੀਂ ਵੀ ਨਾਲ ਹੋ, ਵੀਰ ਹੋਣੇ ਡੰਡੋਤ ਕਰਦੇ ਆਏ ਨੇ ਔਰ ਬਹੁਤ ਹੀ ਵੱਡੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਪੁੱਤਰ ਦੀ ਦਾਤ ਜਿਹੜੀ ਮਹਾਮਾਈ ਵੱਲੋਂ ਬਖਸ਼ੀ ਗਈ, ਵਿਸ਼ਵਾਸ ਸੀ ਵੀਰ ਹੋਣਾਂ ਦਾ, ਔਰ ਤੁਸੀਂ ਵੀ ਬਜ਼ੁਰਗ ਨਾਲ ਚੱਲੇ ਹੋ, ਕਿਵੇਂ ਦਾ ਲੱਗਾ ਤੁਹਾਨੂੰ ਨਾਲ?
ਇਹ ਮੇਰੇ ਪੁੱਤਰ ਵੀ ਆ ਤੇ ਦੋਸਤ ਵੀ ਆ। ਇਹਨਾਂ ਨਾਲ ਮੈਂ ਕੰਮ ਕਰਦਾ ਵਾਂ, ਚੌਂਕੀਦਾਰਾ ਕਰਦਾ। ਇਹ ਮੁੰਡਾ ਚੌਧਰੀ ਆ। ਇਹ ਮੈਨੂੰ ਕਹਿਣ ਲੱਗਾ ਵੀ ਬਾਪੂ, ਆਪਾਂ ਜੇ ਮਾਤਾ ਦੇ ਜਾਣਾ ਵਾ ਡੰਡੌਤ ਕਰਕੇ, ਵੀ ਚੱਲੇਂਗਾ? ਮੈਂ ਕਿਹਾ ਪੁੱਤ ਤੇਰੇ ਹਾਜ਼ਰ ਆ, ਤੇ ਜਦੋਂ ਮਰਜ਼ੀ, ਮੈਂ ਕਿਹਾ ਮੈਨੂੰ ਆਵਾਜ਼ ਮਾਰ ਲਈਂ। ਇਹ ਫਿਰ ਮੈਨੂੰ ਪਿੰਡੋਂ ਐਟੋ ਤੇ ਬੁਹਾ ਕੇ ਲਿਆਇਆ ਘਰੋਂ ਮੈਨੂੰ, ਤੇ ਮੇਰਾ ਪਰਿਵਾਰ ਵੀ ਬਹੁਤ ਖੁਸ਼ ਹੋਇਆ। ਤੇ ਇਹ ਮੈਨੂੰ ਕੱਪੜੇ ਲੀੜੇ ਤੇ ਆਹ ਬੂਟ ਮੇਰੀ ਨੂੰਹ ਤੇ ਮੁੰਡਾ ਜਗਰਾਵਾਂ ਤੋਂ ਗਏ ਤੇ ਜਗਰਾਵਾਂ ਤੋਂ ਮੈਨੂੰ ਲਿਆ ਕੇ ਦਿੱਤੇ। ਲੈ ਕਹਿੰਦੇ ਬਾਪੂ ਤੂੰ ਉਹਨਾਂ ਦੇ ਨਾਲ ਸੇਵਾ ਕਰਨ ਜਾ।
ਸੋ ਪਹਿਲਾਂ ਵੀ ਇਸ ਤਰ੍ਹਾਂ ਦੀ ਯਾਤਰਾ ਵਿੱਚ ਸ਼ਮੂਲੀਅਤ ਕੀਤੀ ਹੈ, ਕਦੀ ਗਏ ਹੋ ਇਸ ਤਰ੍ਹਾਂ?
ਨਹੀਂ।
ਠੀਕ ਹੈ ਜੀ। ਸੋ ਤੁਹਾਡਾ ਕੀ ਸੁਨੇਹਾ, ਮੈਸੇਜ, ਜਿਹੜੇ ਮਹਾਮਾਈ ਦੇ ਭਗਤ ਨੇ, ਜਿਹੜੇ ਮਾਤਾ ਰਾਣੀ ਦੇ ਦਰਬਾਰ ਨਾਲ ਪਹਿਲਾਂ ਤੋਂ ਜੁੜੇ ਨੇ, ਕੀ ਉਹਨਾਂ ਨੂੰ ਸੁਨੇਹਾ ਦੋਗੇ?
ਅਸੀਂ ਉਹਨਾਂ ਨੂੰ ਸੁਨੇਹਾ ਦਿਆਂਗੇ ਵੀ ਸਾਡੇ ਨਾਲ ਜਦੋਂ ਤੁਸੀਂ ਗਾਂਹ ਨੂੰ ਆਏ ਤੇ ਸਾਡੇ ਨਾਲ ਜੁੜ ਕੇ ਚੱਲਿਓ ਤੇ ਆਪਾਂ ਇਕੱਠੇ ਹੋ ਕੇ ਚੱਲੀਏ। ਮਾਤਾ ਤੋਂ ਤੁਹਾਡੀਆਂ ਕਾਮਨਾ ਪੂਰੀਆਂ ਹੋਣ।
ਧੰਨਵਾਦ ਜੀ, ਧੰਨਵਾਦ। ਸੋ ਇਹ ਸਨ ਸ਼ਹਿਰ ਨਕੋਦਰ ਤੋਂ ਜਿਹੜੇ ਵੀਰ ਆਏ ਹੋਏ ਮਹਾਮਾਈ ਦੇ ਦਰਬਾਰ ਤੇ ਜਾ ਰਹੇ ਨੇ ਔਰ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਪੋਹ ਦੇ ਮਹੀਨੇ ਦੀ ਯਾਤਰਾ ਬੜੀ ਕੰਪਲਿਕੇਟਡ, ਬੜੀ ਔਖੀ ਯਾਤਰਾ ਹੈ, ਪਰ ਇਹ ਜਿਹੜੇ ਵੀਰ ਨੇ ਇਹਨਾਂ ਦੀ ਜਿਹੜੀ ਆਪਾਂ ਲਗਨ ਕਹਿ ਸਕਦੇ ਹਾਂ ਕਿ ਦਿਲੋਂ ਮਹਾਮਾਈ ਦੇ ਨਾਲ ਜੁੜੇ ਸੀ ਔਰ ਇਹਨਾਂ ਨੂੰ ਆਸ ਸੀ ਕਿ ਮਹਾਮਾਈ ਇਹਨਾਂ ਦੀ ਜਿਹੜੀ ਆਸ ਮੁਰਾਦ ਪੂਰੀ ਕਰੇਗੀ ਔਰ ਪੂਰੀ ਵੀ ਹੋਈ। ਸੋ ਤੁਸੀਂ ਜਿਹੜੀਆਂ ਤਸਵੀਰਾਂ ਵੇਖ ਰਹੇ ਸਨ, ਮਹਿਤਪੁਰ ਰੋਡ ਨਕੋਦਰ ਵਿਖੇ ਦੀਆਂ ਤਸਵੀਰਾਂ ਨੇ। ਸੋ KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸੀ ਤੁਸੀਂ। ਕੈਮਰਾਮੈਨ ਅਜੇ ਦੇ ਨਾਲ ਮੈਂ ਰਾਜੇਸ਼ ਕੁਮਾਰ।